ਤਾਂ sunil jakhar ਦੇ ਵੱਲੋਂ ਇਹ ਬਿਆਨ ਜਾਰੀ ਕੀਤਾ ਗਿਆ। ਥੋੜੀ ਦੇਰ ਪਹਿਲਾਂ News18 ਦੇ ਨਾਲ ਜੁੜੇ ਸਨ, ਜਿਸ ਦੇ ਵਿੱਚ ਉਹਨਾਂ ਨੇ ਇਸ ਬਿਆਨ ਨੂੰ ਲੈ ਕੇ ਆਪਣਾ ਪੱਖ ਰੱਖਿਆ। ਇਸ ਸਮੇਂ ਸਾਡੇ ਨਾਲ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਤੇ ਕੈਬਨਿਟ ਮੰਤਰੀ aman arora ਜੀ ਜੁੜ ਰਹੇ ਨੇ, ਉਹਨਾਂ ਦਾ ਰੁਖ ਕਰਦੇ ਹਾਂ। ਅਰੋੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ News18 ਦੇ ਉੱਤੇ ਤੁਹਾਡਾ। ਜਨਤਕ ਤੌਰ ਦੇ ਉੱਤੇ ਮੁਆਫੀ ਮੰਗਣ ਨੂੰ ਜਾਖੜ, sunil jakhar BJP ਦੇ ਪ੍ਰਧਾਨ ਪੰਜਾਬ ਦੇ, ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਨੇ ਜੋ ਟਿੱਪਣੀਆਂ ਕੀਤੀਆਂ ਪ੍ਰਧਾਨ ਮੰਤਰੀ ਨੂੰ ਲੈ ਕੇ ਉਹ ਗਲਤ ਹੈ ਤੇ ਜਨਤਕ ਮੁਆਫੀ ਮੰਗੋ।
ਨਹੀਂ, ਕੀ ਔਰ ਕਿਸ ਕਿਸ ਗੱਲ ਦੇ ਲਈ ਮਾਫੀ ਮੰਗੀ ਜਾਵੇ ਜੀ? ਉਲਟਾ ਚੋਰ ਕੋਤਵਾਲ ਕੋ ਡਾਂਟੇ। ਮਾਫੀ ਤਾਂ ਬਲਕਿ BJP ਨੂੰ ਮੰਗਣੀ ਚਾਹੀਦੀ ਹੈ, ਪ੍ਰਧਾਨ ਮੰਤਰੀ ਸਾਹਿਬ ਨੂੰ ਮੰਗਣੀ ਚਾਹੀਦੀ ਹੈ ਕਿ ਉਹ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਦੇ ਲਈ ਉਹਨਾਂ ਦੇ ਵਸਾਏ ਹੋਏ ਸ਼ਹਿਰ ਦੇ ਵਿੱਚ ਨਹੀਂ ਪਹੁੰਚੇ ਹੈਗੇ।
ਹੂੰ
ਮਾਫੀ ਤਾਂ BJP ਨੂੰ ਮੰਗਣੀ ਚਾਹੀਦੀ ਹੈ। ਉਲਟਾ ਕਹਿ ਰਹੇ ਨੇ ਉਹ ਸਾਨੂੰ। ਕਿਸ ਗੱਲ ਦੀ ਮਾਫੀ ਮੰਗੀਏ ਜੀ? ਕਿਉਂ ਮੰਗੀਏ, ਜਦੋਂ ਸਪਸ਼ਟ ਹੈ ਕਿ ਜੇ ਤਾਂ ਕੋਈ ਤੱਥਾਂ ਤੋਂ ਗਲਤ ਗੱਲ ਕੀ ਹੈ ਜੀ? ਅਸੀਂ ਇਨਵਾਈਟ ਕੀਤਾ ਤੇ ਇਨਵੀਟੇਸ਼ਨ ਦੇ ਬਾਵਜੂਦ ਵੀ ਉਹ ਨਹੀਂ ਆਏ ਹੈਗੇ। ਉਹ ਕੀ BJP ਦਾ ਕੋਈ ਲੀਡਰ ਵੀ ਨਹੀਂ ਆਇਆ ਹੈਗਾ?
ਹੂੰ
ਜੇ ਆਏ ਹੋਣ ਤਾਂ ਦੱਸੋ ਤੱਥਾਂ ਤੋਂ ਜੇ ਗਲਤ ਆ। ਸੋ ਇਸ ਕਰਕੇ ਉਹਨਾਂ ਨੂੰ ਕਹੋ, ਜਾਖੜ ਸਾਹਿਬ ਨੂੰ, ਮੇਰੇ ਸਤਿਕਾਰਯੋਗ ਨੇ, ਕਿ ਲੋਕਾਂ ਨੂੰ ਗੁੰਮਰਾਹ ਨਾ ਕਰੋ, ਤੱਥਾਂ ਤੋਂ ਪਰੇ ਦੀ ਗੱਲ ਤੁਸੀਂ ਕਰ ਰਹੇ ਹੋ।
ਹੂੰ ਹੂੰ ਅਰੋੜਾ ਜੀ, ਉਹਨਾਂ ਦੇ ਦੋ ਤੱਥ ਨੇ ਉਹਨਾਂ ਦੇ, ਜਾਂ ਕਹਾਂਗੇ ਦੋ ਪੁਆਇੰਟ ਨੇ ਜਿਨ੍ਹਾਂ ਦੇ ਉੱਤੇ ਥੋੜੀ ਦੇਰ ਪਹਿਲਾਂ ਹੀ ਸਾਡੇ ਨਾਲ ਜੁੜੇ ਸੀ, ਮੈਂ ਹੀ ਗੱਲਬਾਤ ਕਰ ਰਿਹਾ ਸੀ।
ਮਾਫੀ ਉਹਨਾਂ ਨੂੰ ਮੰਗਣੀ ਚਾਹੀਦੀ।
ਦੋ ਤੱਥਾਂ ਦੇ ਵਿੱਚ ਇੱਕ ਤਾਂ ਕਹਿੰਦੇ ਆ ਕਿ ਤੁਸੀਂ ਬਿਲਕੁਲ ਸਿਆਸਤ ਲਿਆ ਕੇ ਵਾੜ ਦਿੱਤੀ, ਤੁਸੀਂ ਇੱਕ ਸਾਂਝੀ ਸਟੇਜ ਤੱਕ ਨਹੀਂ ਬਣਾ ਸਕੇ anandpur sahib ਦੇ ਵਿੱਚ, ਜਿੱਥੇ ਸਾਰੀਆਂ ਪਾਰਟੀਆਂ ਪਹੁੰਚਣ। ਐਸਜੀਪੀਸੀ ਦੀ ਸਟੇਜ ਹੁੰਦੀ ਤਾਂ ਅਸੀਂ ਸਾਰੇ ਪਹੁੰਚ ਜਾਂਦੇ। ਕਹਿੰਦੇ ਪ੍ਰਧਾਨ ਮੰਤਰੀ ਕੁਰੂਕਸ਼ੇਤਰ ਤਾਂ ਗਏ ਨੇ ਨਾ, ਲਾਲ ਕਿਲੇ ਤੇ ਤਾਂ ਪ੍ਰੋਗਰਾਮਸ ਹੋਏ ਨੇ, ਉੱਥੇ ਰਾਸ਼ਟਰਪਤੀ ਵੀ ਪਹੁੰਚੇ, ਤਾਂ ਫਿਰ ਤੁਸੀਂ ਇਸ ਨੂੰ ਪੰਜਾਬ ਦੇ ਨਾਲ ਨਫ਼ਰਤ ਵਾਲੀ ਸਿਆਸਤ ਕਰਕੇ ਕਿਉਂ ਜੋੜਿਆ?
ਨਹੀਂ, ਫਿਰ ਇੱਕ ਉਹ ਸਮਾਗਮ ਜਿਹੜੇ ਕਿ ਇੱਕ ਮਹੀਨੇ ਦੇ ਲਈ ਪੰਜਾਬ ਸਰਕਾਰ ਨੇ ਉਲੀਕੇ, ਇਹ ਪ੍ਰੋਗਰਾਮ ਆਮ ਆਦਮੀ ਪਾਰਟੀ ਦੇ ਨਹੀਂ ਸੀਗੇ ਜੀ।
ਜੀ।
ਪਲੀਜ਼ ਜਾਖੜ ਸਾਹਿਬ ਨੂੰ ਕਲੀਅਰ ਕਰ ਦਿਓ।
ਹੂੰ
ਇਹ ਪ੍ਰੋਗਰਾਮ ਪੰਜਾਬ ਦੇ 3 ਕਰੋੜ ਪੰਜਾਬੀਆਂ ਵੱਲੋਂ, ਹਰ ਧਰਮ ਮਜ਼ਹਬ ਫਿਰਕੇ ਦੇ 3 ਕਰੋੜ ਲੋਕਾਂ ਵੱਲੋਂ ਚੁਣੀ ਹੋਈ ਪੰਜਾਬ ਸਰਕਾਰ ਨੇ ਉਲੀਕੇ ਸੀਗੇ, ਜਿਹਦੇ ਵਿੱਚ ਹਰ ਧਰਮ ਮਜ਼ਹਬ ਫਿਰਕੇ ਦੇ ਜਿਹੜੇ ਆਗੂ ਨੇ, ਲੀਡਰ ਨੇ, ਸੰਤ ਸਮਾਜ ਦੇ ਲੋਕ ਨੇ, ਉਹ ਆਏ ਸੀਗੇ।
ਹੂੰ ਹੂੰ
ਇਹਦੇ ਵਿੱਚ ਅਸੀਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਬੁਲਾਇਆ ਸੀਗਾ, ਸੱਦਾ ਦਿੱਤਾ ਸੀਗਾ, ਸਾਰੇ ਕੇਂਦਰ ਦੇ ਮੰਤਰੀਆਂ ਨੂੰ, ਸਾਰੇ ਮੁੱਖ ਮੰਤਰੀਆਂ ਨੂੰ। ਇਨਫੈਕਟ ਅਸੀਂ ਲੋਕ ਆਪ ਜਾ ਕੇ ਰਾਜਨੀਤੀ ਤੋਂ ਉੱਪਰ ਉੱਠ ਕੇ ਅਸੀਂ ਆਪ ਇਨਵਾਈਟ ਕਰਕੇ ਆਏ ਸੀਗੇ ਸਾਰਿਆਂ ਨੂੰ।
ਜੀ।
ਤੇ ਉਸ ਦੇ ਬਾਵਜੂਦ ਵੀ ਔਰ ਸਪਸ਼ਟ ਬਾਰ-ਬਾਰ ਇਹ ਕਹਿ ਚੁੱਕੇ ਸੀਗੇ ਕਿ ਜੀ ਇਹ ਇੱਕ ਮਹੀਨਾ ਅਸੀਂ ਕੋਈ ਰਾਜਨੀਤੀ ਦੀ ਗੱਲ ਨਹੀਂ ਕਰਨੀ, ਸਿਰਫ ਔਰ ਸਿਰਫ ਗੁਰੂ ਸਾਹਿਬ ਦੀ ਜ਼ਿੰਦਗੀ ਦੀ, ਉਹਨਾਂ ਦੀ ਫਿਲਾਸਫੀ ਦੀ ਤੇ ਉਹਨਾਂ ਦੇ ਬਲੀਦਾਨ ਦੀ ਗੱਲ ਕਰਨੀ ਤੇ ਉਹਨੂੰ ਸਜਦਾ ਕਰਨਾ ਹੈ।
ਹੂੰ
ਇਹਦੇ ਚ ਰਾਜਨੀਤੀ ਰਹਿ ਕਿੱਥੇ ਗਈ ਜੀ? ਰਾਜਨੀਤੀ ਤਾਂ ਉਹ ਕਰਦੇ ਨੇ ਕਿ ਬੁਲਾਏ ਤੇ ਵੀ ਆਉਂਦੇ ਹੈ ਨਹੀਂਗੇ।
ਹੂੰ
ਔਰ ਜੇ ਮੈਨੂੰ ਇੱਕ ਗੱਲ ਦੱਸੋ ਤੁਸੀਂ ਕਿ ਜੇ ਇੰਨੇ ਹੀ ਉਹਨਾਂ ਦਾ ਵੱਡਾ ਦਿਲ ਹੈ ਤੇ ਕੁਰੂਕਸ਼ੇਤਰ ਆ ਕੇ ਮੁੜ ਜਾਂਦੇ ਨੇ, ਉੱਥੋਂ 12 ਕੇ 15 ਮਿੰਟ ਦਾ ਫਲਾਈਂਗ ਟਾਈਮ ਹੈ anandpur sahib ਦਾ।
ਹੂੰ ਹੂੰ
ਕੁਰੂਕਸ਼ੇਤਰ ਦੇ ਵਿੱਚ ਵੀ ਉਹਨਾਂ ਨੇ ਆ ਕੇ ਜੇ ਗੁਰੂ ਸਾਹਿਬ ਦੀ ਗੱਲ ਕੀਤੀ, ਮੈਂ ਕਹਿੰਦਾ anandpur sahib ਦੀ ਧਰਤੀ ਤੇ ਆ ਕੇ ਨਤਮਸਤਕ ਹੋ ਜਾਂਦੇ ਤੇ ਸਾਰੀਆਂ ਗੱਲਾਂ ਉਹਦੇ ਵਿੱਚ ਹੀ ਆ ਜਾਂਦੀਆਂ।
ਹੂੰ ਨਹੀਂ, ਉਹ ਇਹੀ ਕਹਿ ਰਹੇ ਨੇ ਕਿ ਦੇਖੋ ਲਾਲ ਕਿਲੇ ਤੇ ਪ੍ਰੋਗਰਾਮ ਹੋ ਗਏ, ਦੇਸ਼ ਵਿਦੇਸ਼ ਦੇ ਵਿੱਚ ਭਾਰਤ ਸਰਕਾਰ ਨੇ ਵੀ ਪ੍ਰੋਗਰਾਮ ਕਰਾਏ, ਕੁਰੂਕਸ਼ੇਤਰ ਪਹੁੰਚ ਗਏ, ਤੇ ਫਿਰ ਪੰਜਾਬ ਵਿਰੋਧੀ ਜਾਂ ਫਿਰ ਨਫ਼ਰਤ ਵਾਲੀ ਗੱਲ ਤੁਸੀਂ ਲਿਆ ਕੇ ਸਮਾਗਮਾਂ ਨੂੰ ਸਿਆਸਤ ਦੇ ਨਾਲ ਜੋੜ ਦਿੱਤਾ।
ਸਾਂਝੀਵਾਲਤਾ ਦਾ, ਭਾਈਚਾਰਕ ਸਾਂਝ ਦਾ। ਨਹੀਂ, ਮੈਂ 25 ਤਾਰੀਖ ਤੱਕ ਨਹੀਂ ਨਾ ਗੱਲ ਕੀਤੀ ਜੀ, 26 ਤਾਰੀਖ ਨੂੰ ਸਵੇਰੇ ਕੀਤੀ ਹੈ।
ਜੀ। ਹੂੰ
24 ਨੂੰ ਜਦੋਂ ਅਸੀਂ ਸੈਸ਼ਨ ਦੇ ਵਿੱਚੋਂ ਨਿਕਲੇ ਸੀਗੇ, ਉਦੋਂ ਵੀ ਸੀਐਮ ਸਾਹਿਬ ਨੇ ਕਿਹਾ ਸੀਗਾ ਵੀ ਸ਼ਾਇਦ ਪ੍ਰਮਾਤਮਾ ਇਹਨਾਂ ਨੂੰ ਸੁਮੱਤ ਬਖਸ਼ ਦੇ BJP ਵਾਲਿਆਂ ਨੂੰ, ਸ਼ਾਇਦ ਇੱਕ ਦਿਨ ਲਈ ਆ ਜਾਣ, ਇਹ ਇੱਕ ਦਿਨ ਬਚਦਾ ਸੀਗਾ।
ਹੂੰ
ਅਸੀਂ 25 ਸ਼ਾਮ ਤੱਕ ਕੋਈ ਗੱਲ ਨਹੀਂ ਕੀਤੀ।
ਜੀ
26 ਨੂੰ ਇਹ ਗੱਲ ਮੈਂ ਕਿਉਂ ਨਾ ਕਹਾਂ ਜੀ ਵੀ ਤੁਸੀਂ ਕੁਰੂਕਸ਼ੇਤਰ ਵੀ ਜਾ ਸਕਦੇ ਹੋ, ਤੁਸੀਂ ਲਾਲ ਕਿਲੇ ਤੇ ਵੀ ਜਾ ਸਕਦੇ ਹੋ, ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਾ ਸਕਦੇ ਹੋ, ਸਾਰੇ ਕਿਤੇ ਜਾ ਸਕਦੇ ਹੋ, ਪਰ ਸ਼੍ਰੀ ਅਨੰਦਪੁਰ ਸਾਹਿਬ ਨਹੀਂ ਆ ਸਕਦੇ ਹੈਗੇ।
ਜੀ ਹੂੰ
ਉਹ anandpur sahib ਜਿਹੜਾ ਤੁਹਾਡਾ ਫਲਾਈਂਗ ਟਾਈਮ 15 ਮਿੰਟ ਦਾ ਹੈ ਤੇ ਜਿੱਥੋਂ 500 ਕਿਲੋਮੀਟਰ ਤੋਂ ਸ਼੍ਰੀਨਗਰ ਤੋਂ ਚੱਲ ਕੇ 500 ਕਸ਼ਮੀਰੀ ਪੰਡਿਤ ਆਏ ਸੀਗੇ ਪੰਡਿਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ, ਉਹ ਪੈਦਲ ਚੱਲ ਕੇ ਆ ਗਏ।
ਜੀ
ਤੇ ਜਿੱਥੇ ਜਿਸ ਧਰਤੀ ਦੇ ਉੱਪਰ, ਜਿਸ ਧਰਤੀ ਨੂੰ ਸ਼ਹਿਰ ਨੂੰ ਉਹਨਾਂ ਨੇ ਆਪ ਵਸਾਇਆ ਔਰ ਜਿਸ ਸਮੇਂ ਗੁਰੂ ਸਾਹਿਬ ਦੀ ਸ਼ਹਾਦਤ ਹੋਈ, ਉਹਨਾਂ ਦਾ ਸੀਸ ਹੈ ਜਿਹੜਾ ਉਹ ਵੀ anandpur sahib ਲੈ ਕੇ ਆਏ ਭਾਈ ਜੈਤਾ ਜੀ।
ਹੂੰ ਜੀ
ਉੱਥੇ ਨਹੀਂ ਆਉਣਾ ਹੈਗਾ ਇਕੱਲਾ, ਕਿਉਂਕਿ ਉਹ ਪੰਜਾਬ 'ਚ ਹੈ, ਬਾਕੀ ਸਾਰੀਆਂ ਥਾਵਾਂ ਤੇ ਜਾਣਾ ਹੈ। ਇਹ ਕੀ ਰਿਫਲੈਕਟ ਕਰਦਾ ਜੀ, ਕੀ ਮੈਸੇਜ ਦਿੰਦਾ ਇਹ?
ਹੂੰ ਹੂੰ
ਆਹੀ ਸਵਾਲ ਮੈਂ ਕੀਤਾ ਉਹਨਾਂ ਨੂੰ। ਜੇ ਮੇਰੀ ਇੱਕ ਗੱਲ ਵੀ ਗਲਤ ਹੋਵੇ ਤਾਂ ਦੱਸੋ।
ਠੀਕ ਹੈ। ਚਲੋ ਮੈਂ ਇੱਕ ਹੋਰ ਚੀਜ਼ ਜਾਣਨੀ ਚਾਹ ਰਿਹਾ, ਤੁਸੀਂ ਕੇਂਦਰ ਦੇ ਸਾਰੇ ਮਤਲਬ ਕਾਫੀ ਮੰਤਰੀਆਂ ਨੂੰ ਵੀ ਸੱਦਾ ਭੇਜਿਆ ਸੀ ਨਿੱਜੀ ਤੌਰ ਦੇ ਉੱਤੇ, ਚਾਹੇ ਉਹਨਾਂ ਦੇ ਵਿੱਚ ਜਿਹੜੇ ਸਿੱਖ ਚਿਹਰੇ ਨੇ ਉਹ ਵੀ ਹੈਗੇ ਨੇ।
ਬਿਲਕੁਲ ਜੀ, ਅਸੀਂ ਇਸ ਗੁਰੂ ਆਪਣਾ ਗੁਰੂ ਤੇਗ ਬਹਾਦਰ ਸਾਹਿਬ ਇਕੱਲੇ ਕੋਈ ਸਿੱਖ ਭਾਈਚਾਰੇ ਦੇ ਗੁਰੂ ਥੋੜ੍ਹੇ ਸੀਗੇ, ਉਹ ਸਾਰਿਆਂ ਦੇ ਗੁਰੂ ਸੀਗੇ।
ਜੀ।
ਹਿੰਦ ਦੀ ਚਾਦਰ ਆਪਾਂ ਇਸੇ ਕਰਕੇ ਕਹਿਣਾ, ਉਹਨਾਂ ਨੇ ਤਾਂ ਸਾਰੇ ਧਰਮਾਂ ਮਜ਼ਹਬਾਂ ਫਿਰਕਿਆਂ ਨੂੰ ਇਕੱਠਾ ਕਰਕੇ ਸਲਾਮਤ ਰੱਖਣ ਦੇ ਲਈ ਆਪਦੀ ਕੁਰਬਾਨੀ ਦੇਤੀ।
ਹੂੰ ਹੂੰ
ਅਸੀਂ ਕੇਂਦਰ ਦੇ ਸਾਰੇ ਵਜ਼ੀਰਾਂ ਨੂੰ ਅਸੀਂ ਇਨਵਾਈਟ ਕੀਤਾ, ਅਸੀਂ ਸਾਰੇ ਮੁੱਖ ਮੰਤਰੀਆਂ ਨੂੰ ਖੁਦ ਆਪ ਸਾਰੇ ਮੰਤਰੀ ਦੋ ਦੋ ਚਾਰ ਚਾਰ ਸੀਐਮ ਦੀ ਅਸੀਂ ਡਿਊਟੀ ਲਈ ਸਾਰਿਆਂ ਨੇ ਤੇ ਜਾ ਕੇ ਇਨਵਾਈਟ ਕਰਕੇ ਆਏ।
ਹੂੰ ਹੂੰ
ਅਸੀਂ ਸਾਰੀਆਂ ਪੋਲੀਟੀਕਲ ਪਾਰਟੀਆਂ ਪੰਜਾਬ ਦੇ ਵਿੱਚ, ਪੰਜਾਬ ਪ੍ਰਧਾਨ ਹੋਣ ਦੇ ਨਾਤੇ ਮੈਂ ਸੁਖਬੀਰ ਸਿੰਘ ਬਾਦਲ ਜੀ ਨੂੰ ਇਨਵਾਈਟ ਕੀਤਾ, ਮੈਂ ਰਾਜਾ ਵੜਿੰਗ ਜੀ ਨੂੰ ਇਨਵਾਈਟ ਕੀਤਾ, ਮੈਂ sunil jakhar ਜੀ ਨੂੰ ਇਨਵਾਈਟ ਕੀਤਾ, ਮੈਂ ਕਰੀਮਪੁਰੀ ਸਾਹਿਬ ਨੂੰ ਇਨਵਾਈਟ ਕੀਤਾ ਤੇ ਸੀਐਮ ਸਾਹਿਬ ਦੀ ਰਿਟਰਨ ਇਨਵੀਟੇਸ਼ਨ ਗਿਆ, ਉਹਨਾਂ ਕੋਲ ਲੈਟਰ ਗਈ ਤੇ ਮੈਂ ਇਨਵਾਈਟ ਕੀਤਾ।
ਹੂੰ
ਹੋਰ ਬਾਕੀ ਜਣੇ ਤਾਂ ਛੱਡੋ, ਜਾਖੜ ਸਾਹਿਬ ਆਪ ਨਹੀਂ ਆਏ ਹੈਗੇ।
ਹੂੰ
ਮੈਂ ਤੁਹਾਡਾ ਫੋਨ ਨੂੰ ਸੁਣ ਰਿਹਾ ਸੀਗਾ ਜਿਹੜਾ ਉਹਨਾਂ ਨੇ ਦਿੱਤਾ ਹੈ, ਉਹ ਕਹਿੰਦੇ ਵੀ ਮੈਂ ਤਾਂ aman arora ਨੂੰ ਨਾਲ ਦੀ ਨਾਲ ਹੀ ਕਹਿਤਾ ਸੀਗਾ ਵੀ ਅਸੀਂ ਤਾਂ ਸਮਾਗਮ ਆਪ ਕਰਾ ਰਹੇ ਹਾਂ।
ਜੀ ਜੀ
ਬਿਲਕੁਲ ਠੀਕ ਹੈ ਜੀ ਕਿਹਾ, ਪਰ ਉਹਨਾਂ ਨੇ ਇਹ ਨਹੀਂ ਕਿਹਾ ਵੀ ਅਮਨ ਜੀ ਮੈਂ ਤੁਹਾਡੇ ਪ੍ਰੋਗਰਾਮ ਚ ਆਊਂਗਾ ਤੇ ਤੁਸੀਂ ਮੇਰੇ ਪ੍ਰੋਗਰਾਮ ਚ ਆਇਓ। ਮੈਂ ਇਨਵਾਈਟ ਕਰ ਰਿਹਾ, ਫੋਨ ਕਰ ਰਿਹਾ ਉਹਨਾਂ ਨੂੰ, ਮੈਂ ਇਨਵਾਈਟ ਕਰ ਰਿਹਾ, ਉਹ ਤੇ ਆ ਨਹੀਂ ਰਹੇ ਤੇ ਮੈਨੂੰ ਇਨਵਾਈਟ ਕਰ ਨਹੀਂ ਰਹੇ ਆਪਦੇ ਪ੍ਰੋਗਰਾਮ ਦੇ ਵਿੱਚ।
ਹੂੰ ਹੂੰ ਅੱਛਾ, ਤੁਸੀਂ ਇਹ ਕਹਿ ਰਹੇ ਹੋ ਕਿ ਜੇ ਮੈਨੂੰ ਕਹਿ ਦਿੰਦੇ ਕਿ ਸਾਡਾ ਵੀ ਪ੍ਰੋਗਰਾਮ ਹੈ, ਤੁਸੀਂ ਵੀ ਆਇਓ, ਤਾਂ ਫਿਰ ਹੋ ਜਾਂਦਾ ਕਿ ਉਹ ਤੁਸੀਂ ਉਹਨਾਂ ਵਾਲੇ ਪਾਸੇ ਚਲੇ ਜਾਂਦੇ, ਉਹ ਤੁਹਾਡੇ ਵਾਲੇ ਪਾਸੇ ਆ ਜਾਂਦੇ।
ਸੋ ਇਸ ਕਰਕੇ ਮੈਂ ਕਹਿੰਦਾ ਜੀ ਮੈਂ 100% ਜਾਂਦਾ ਜੀ, ਜੇ ਮੈਨੂੰ ਕਹਿੰਦੇ ਉਹ।
ਹੂੰ
ਉਹਨਾਂ ਤਾਂ ਇੱਕ ਵਾਰ ਵੀ ਨਹੀਂ ਮੇਰੇ ਇਨਵਾਈਟ ਕਰਨ ਦੇ, ਸੱਦਾ ਦੇਣ ਦੇ ਬਾਵਜੂਦ ਵੀ ਮੈਂ ਇਨਵਾਈਟ ਕਰ ਰਿਹਾ, ਮੈਂ ਕਿਹਾ ਭਾਜੀ ਤੁਸੀਂ ਜ਼ਰੂਰ ਆਉਣਾ ਹੈ, ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਹੈ, ਇਹ 'ਚ ਕੋਈ ਪੋਲਿਟਿਕਸ ਨਹੀਂ, ਆਪਾਂ ਸਿਰਫ ਔਰ ਸਿਰਫ ਗੁਰੂ ਸਾਹਿਬ ਨੂੰ ਨਤਮਸਤਕ ਹੋਣਾ ਹੈ।
ਜੀ। ਹੂੰ
ਕਹਿੰਦੇ ਅਮਨ ਅਸੀਂ ਤਾਂ ਆਪ ਪ੍ਰੋਗਰਾਮ ਕਰਾ ਰਹੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਉਹ ਵੀ ਕਰਾਓ, ਪਰ ਸਾਡੇ ਵਾਲੇ 'ਚ ਵੀ ਜ਼ਰੂਰ ਆਇਓ।
ਹੂੰ
ਉਹਨਾਂ ਨੇ ਇੱਕ ਵਾਰ ਵੀ ਮੈਨੂੰ ਮੋੜ ਕੇ ਨਹੀਂ ਕਿਹਾ ਵੀ ਅਮਨ ਛੋਟੇ ਵੀਰ ਤੁਸੀਂ ਵੀ ਮੇਰੇ ਪ੍ਰੋਗਰਾਮ ਦੇ ਵਿੱਚ ਆਇਓ।
ਹੂੰ
ਪ੍ਰੋਗਰਾਮ ਇਹ ਭਾਈ ਸਾਹਿਬ ਨਾ ਆਮ ਆਦਮੀ ਪਾਰਟੀ ਦਾ ਸੀ, ਨਾ ਇਹ BJP ਦਾ ਸੀ। ਪ੍ਰੋਗਰਾਮ ਜਦੋਂ ਗੁਰੂ ਸਾਹਿਬ ਨੂੰ ਨਤਮਸਤਕ ਹੋ ਕੇ ਕਰ ਰਹੇ ਹਾਂ ਤੇ ਫਿਰ ਤਾਂ ਸਾਰਾ ਹਰ ਕੋਈ ਹਰ ਕਿਤੇ ਜਾ ਸਕਦਾ ਹੈ।
ਹੂੰ
ਆਹੀ ਓਬਜੈਕਸ਼ਨ ਹੈ ਸਾਡਾ ਵੀ ਇਹਨਾਂ ਵਿੱਚੋਂ ਇੱਕ ਜਣਾ ਵੀ ਨਹੀਂ ਆਇਆ, ਔਰ ਇਹਦੇ ਬਾਵਜੂਦ, ਇਹ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਕੋਈ ਰਾਜਨੀਤੀ ਨਹੀਂ ਹੈ ਜੀ ਇਸ 'ਚ।
ਹੂੰ ਹੂੰ ਜੀ।
ਸਿਰਫ ਆਓ ਤੇ ਗੁਰੂ ਸਾਹਿਬ ਨੂੰ
ਨਹੀਂ ਅਰੋੜਾ ਜੀ, ਦੇਖੋ ਜਿਹੜਾ ਤੁਸੀਂ ਜ਼ਿਕਰ ਕਰ ਦਿੱਤਾ ਕਿ ਅਸੀਂ ਸਾਰਿਆਂ ਨੂੰ ਇਨਵਾਈਟ ਕੀਤਾ ਹੈ, ਜਾਖੜ ਇਸ ਦੇ ਉੱਤੇ ਵੀ ਸਵਾਲ ਚੁੱਕ ਰਹੇ ਆ, ਕਹਿੰਦੇ ਕਿ ਦੇਖੋ ਤੁਸੀਂ ਤਾਂ ਸਟਾਲਿਨ ਦੇ ਕੋਲ ਵੀ ਗਏ, ਉਹਨਾਂ ਨੂੰ ਵੀ ਸੱਦਿਆ, ਉਹ ਤਾਂ ਬਹੁਤ ਕਰੀਬੀ ਨੇ, ਪਿਛਲੇ ਮਹੀਨੇ ਮੁੱਖ ਮੰਤਰੀ ਵੀ ਉੱਥੇ, ਕੁਝ ਮਹੀਨੇ ਪਹਿਲਾਂ ਮੁੱਖ ਮੰਤਰੀ ਵੀ ਉੱਥੇ ਗਏ ਹੋਏ ਸੀ, ਉਹ ਵੀ ਨਹੀਂ ਆਏ। ਇਹ ਕੀ ਵਜ੍ਹਾ ਰਹੀ ਹੈ ਕਿ ਕੋਈ ਨਹੀਂ ਆਇਆ ਜਿਨ੍ਹਾਂ ਨੂੰ ਆਪਾਂ ਸੱਦਾ ਦਿੱਤਾ ਸੀ ਪੰਜਾਬ ਸਰਕਾਰ ਦੇ ਵੱਲੋਂ ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ, ਜਿਹੜੇ ਨਾਨ BJP ਰੂਲਿੰਗ ਸਟੇਟਸ ਨੇ ਉਹ ਵੀ ਨਹੀਂ ਪਹੁੰਚੇ?
ਜਾਖੜ ਸਾਹਿਬ ਨੂੰ ਕਹੋ ਜੀ ਕਿ ਗੱਡੇ ਨਾਲ ਕੱਟਾ ਨਾ ਬੰਨਣ, ਉਹ ਆਪਦੀ ਤੇ ਆਪਦੀ ਪਾਰਟੀ ਦੀ ਗੱਲ ਕਰਨ ਵੀ BJP ਵਾਲਾ ਕਿਉਂ ਨਹੀਂ ਆਇਆ ਹੈਗਾ।
ਹੂੰ ਜੀ।
ਜੇ ਉਹ ਕਹਿੰਦੇ ਨੇ ਵੀ ਮੁੱਖ ਮੰਤਰੀ ਸਟਾਲਿਨ ਦੇ ਸੱਦੇ ਤੇ ਗਏ ਸੀਗੇ ਤੇ ਹੁਣ ਸਟਾਲਿਨ ਸਾਹਿਬ ਨਹੀਂ ਆਏ ਹੈਗੇ ਇੱਥੇ, ਤੇ ਮੁੱਖ ਮੰਤਰੀ ਆਪੇ ਉਹਨਾਂ ਨੂੰ ਪੁੱਛ ਲੈਣਗੇ।
ਹੂੰ
ਮੇਰਾ ਉਹ ਸਵਾਲ ਨਹੀਂ ਹੈਗਾ, ਮੇਰਾ ਉਹ ਮਤਲਬ ਹੀ ਨਹੀਂ ਹੈਗਾ, ਨਾ ਉਹ ਮੇਰਾ ਪ੍ਰੈਰੋਗੇਟਿਵ ਹੈ। ਉਹ ਤਾਂ ਇੱਕ ਮੁੱਖ ਮੰਤਰੀ ਦੂਜੇ ਨੂੰ ਪੁੱਛ ਲੂਗਾ।
ਹੂੰ
ਇਹ ਕਿਉਂ ਨਹੀਂ ਆਏ ਹੈਗੇ, ਉਹਦੀ ਗੱਲ ਤੇ ਹੁਣ
ਹੂੰ ਹੂੰ ਚਲੋ ਮੈਂ ਇੱਕ ਹੋਰ ਸਵਾਲ ਕਿ ਜੀ
ਆਪਦੀ ਗੱਲ ਛੱਡ ਕੇ ਹੋਰ ਪਾਸੇ ਗੱਲ ਲੈ ਕੇ ਜਾਣ ਦੇ ਇੰਨੇ ਕੱਚੇ ਨਹੀਂ ਹੈਗੇ। ਜਾਖੜ ਸਾਹਿਬ ਨੂੰ ਸਮਝਾਓ ਜੀ।
ਮੈਨੂੰ ਇੱਕ ਹੋਰ ਇੱਕ ਸਵਾਲ ਹੈ ਕਿ ਕੁਰੂਕਸ਼ੇਤਰ ਦੇ ਵਿੱਚ ਮੱਥਾ ਟੇਕਣਾ, ਗੁਰੂ ਸਾਹਿਬ ਨੂੰ ਨਤਮਸਤਕ ਹੋਣਾ ਤੇ anandpur sahib ਦੇ ਵਿੱਚ ਨਤਮਸਤਕ ਹੋਣਾ, BJP ਤਾਂ ਇਹੀ ਕਹਿ ਰਹੀ ਹੈ ਕਿ ਰਵਨੀਤ ਬਿੱਟੂ ਦੀ ਸਟੇਟਮੈਂਟ ਵੀ ਸੁਣੀ, ਉਹ ਕਹਿੰਦੇ ਉੱਥੇ ਵੀ ਤਾਂ ਹੋਏ ਨਤਮਸਤਕ, ਕਿ ਤੁਸੀਂ ਇਸ ਤਰੀਕੇ ਨਾਲ ਇਸ ਮੁੱਦੇ ਦੇ ਉੱਤੇ ਸਿਆਸਤ ਸ਼ੁਰੂ ਕਰ ਦਿੱਤੀ ਕਿ ਉਹਨਾਂ ਨੇ ਤਾਂ ਮੱਥਾ ਨਹੀਂ ਟੇਕਿਆ, ਕਿ ਉਹ ਤਾਂ ਉੱਥੇ ਨਤਮਸਤਕ ਹੋਏ, anandpur sahib ਨਤਮਸਤਕ ਹੋਏ, ਗੱਲ ਤਾਂ ਇੱਕੋ ਹੈ।
ਮੈਂ ਕਹਿੰਦਾ ਜੀ ਫਿਰ ਤਾਂ ਚਾਹੇ ਘਰੋਂ ਹੀ ਨਾ ਚੱਲਦੇ, ਫਿਰ ਤਾਂ ਉੱਥੇ ਨਤਮਸਤਕ ਹੋ ਜਾਂਦੇ। ਗੁਰੂ ਸਾਹਿਬ ਤਾਂ ਸਾਰੇ ਕਿਤੇ ਨੇ।
ਹੂੰ
ਗੁਰੂ ਸਾਹਿਬ ਨੇ ਸ਼ਹਾਦਤ ਤਾਂ ਫਿਰ ਦਿੱਲੀ ਦੇ ਵਿੱਚ ਹੀ ਦਿੱਤੀ ਸੀ, ਫਿਰ ਦਿੱਲੀਓਂ ਉੱਠ ਕੇ ਕੁਰੂਕਸ਼ੇਤਰ ਕੋਈ ਆਏ ਨੇ, ਫਿਰ ਤਾਂ ਉੱਥੇ ਹੀ ਘਰੀ ਮੱਥਾ ਟੇਕ ਲੈਂਦੇ ਗੁਰੂ ਸਾਹਿਬ ਨੂੰ।
ਜੀ।
ਗੁਰੂ ਸਾਹਿਬ ਤਾਂ ਜਾਨੀ ਜਾਨ ਨੇ, ਹਰ ਕਣ ਕਣ ਦੇ ਵਿੱਚ ਪ੍ਰੈਜ਼ੈਂਟ ਨੇ ਉਹ ਤਾਂ।
ਹੂੰ ਬਿਲਕੁਲ।
ਇਹ please Gaurav ji, please try to understand our emotions, ਸਾਡੇ ਭਾਵਨਾਵਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ।
ਹੂੰ ਹੂੰ
ਇਹ ਇਕੱਲਾ ਮੈਂ ਨਹੀਂ ਨੋਟਿਸ ਕਰ ਰਿਹਾ। ਅੱਜ ਤੁਸੀਂ ਪੰਜਾਬੀ ਟ੍ਰਿਬਿਊਨ ਚੱਕ ਕੇ ਦੇਖੋ, ਪੰਜਾਬੀ ਟ੍ਰਿਬਿਊਨ ਨੇ ਵੀ ਲਿਖਿਆ ਕਿ ਇੱਕ ਅਹਿਮ ਮੌਕੇ ਤੋਂ ਪ੍ਰਧਾਨ ਮੰਤਰੀ ਆਉਣ ਤੋਂ ਖੁੰਝੇ।
ਹੂੰ
ਜੇ ਟ੍ਰਿਬਿਊਨ ਵਰਗਾ ਪੇਪਰ ਜੇ ਇਹ ਫੀਲ ਕਰ ਰਿਹਾ ਤਾਂ that means ਲੱਖਾਂ ਲੋਕ ਫੀਲ ਕਰ ਰਹੇ ਨੇ। ਜੇ ਉਹ ਆ ਜਾਂਦੇ ਉਹਨਾਂ ਦਾ ਘਟਣਾ ਤਾਂ ਕੁਝ ਨਹੀਂ ਸੀਗਾ, ਬਲਕਿ ਸਾਡੇ ਸਮਾਗਮ ਦੇ ਵਿੱਚ ਆ ਕੇ ਸਾਨੂੰ ਫਿੱਕਾ ਪਾ ਜਾਂਦੇ।
ਹੂੰ
ਜਿੱਥੇ ਪ੍ਰਧਾਨ ਮੰਤਰੀ ਨੇ ਆ ਕੇ ਖੜ ਜਾਣਾ ਹੈ, ਉੱਥੇ ਬਾਕੀ ਸਾਰਿਆਂ ਨੇ ਫਿੱਕੇ ਪੈ ਜਾਣਾ।
ਹੂੰ ਹੂੰ
ਪਰ ਇਹ ਪੋਲੀਟੀਕਲ ਦਿਮਾਗ ਵੀ ਨਹੀਂ ਲਾਇਆ ਇਹਨਾਂ ਨੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਵੀ ਪ੍ਰੋਗਰਾਮ ਹੋਵੇ ਇੱਕ ਸਰਕਾਰ ਦਾ ਹੋਵੇ, ਇੱਕ ਉਸ ਸਰਕਾਰ ਦਾ ਹੋਵੇ ਜਿਹੜੀ ਕਿ ਭਾਰਤ ਵਰਸ਼ ਦਾ ਹਿੱਸਾ, ਉਹ ਹਿੰਦੁਸਤਾਨ ਦਾ।
ਹੂੰ
ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਮੋਦੀ ਸਾਹਿਬ ਕਿਉਂ ਨਹੀਂ ਆਏ ਹੈਗੇ, ਕਿ ਹਿੰਦ ਦੀ ਚਾਦਰ ਦਾ ਪ੍ਰੋਗਰਾਮ ਹੋਵੇ, ਠੀਕ ਹੈ ਨਾ?
ਹੂੰ ਜੀ,
ਵਿਸ਼ਵ ਗੁਰੂ ਇਹ ਆਪਦੇ ਆਪ ਨੂੰ ਕਹਾਉਂਦੇ ਨੇ, ਜਿਹੜੇ ਅਸਲ ਦੇ ਵਿਸ਼ਵ ਦੇ ਗੁਰੂ ਨੇ ਉਹਨਾਂ ਨੂੰ ਮੱਥਾ ਟੇਕਣ ਵੀ ਨਹੀਂ ਆਏ ਹੈਗੇ, ਤੇ ਜੇ ਆ ਜਾਂਦੇ ਤੇ ਆਪ ਹੀ ਸਾਰਾ ਕੁਝ ਕਵਰ ਕਰ ਲੈਂਦੇ।
ਹੂੰ ਹੂੰ
ਇਨਫੈਕਟ ਅਸੀਂ ਲੋਕ ਵੀ ਸ਼ਾਇਦ ਫਿੱਕੇ ਪੈ ਜਾਂਦੇ ਉਸ ਵਿੱਚ, ਪ੍ਰਧਾਨ ਮੰਤਰੀ ਸਾਹਿਬ ਆ ਕੇ ਨਤਮਸਤਕ ਹੋ ਕੇ ਗਏ ਨੇ। ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਇਹਨਾਂ ਦੀ ਇਹ ਰਾਜਨੀਤੀਕਰਨ ਇਹਨਾਂ ਨੇ ਕਰਤਾ ਨਾ ਆ ਕੇ।
ਹੂੰ ਹੂੰ
ਜੇ ਆ ਗਏ ਹੁੰਦੇ ਤੇ ਉੱਥੇ ਸਾਰੇ ਇੱਕ ਫਰੇਮ ਦੇ ਵਿੱਚ ਬੈਠੇ ਹੁੰਦੇ, ਪ੍ਰਧਾਨ ਮੰਤਰੀ ਵੀ, ਮੁੱਖ ਮੰਤਰੀ ਵੀ, ਪੰਜ ਚਾਰ ਪਾਰਟੀਆਂ ਦੇ ਪਾਰਟੀ ਦੇ ਪ੍ਰਧਾਨ ਵੀ, ਦੋ ਚਾਰ ਹੋਰ ਮੁੱਖ ਮੰਤਰੀ ਬੈਠੇ ਹੁੰਦੇ, ਤੇ ਲੱਗਦਾ ਕਿ ਹਾਂ ਉਸ ਗੁਰੂ ਨੂੰ ਨਮਨ ਕਰ ਰਹੇ ਨੇ ਸਾਰੇ, ਜਿਨ੍ਹਾਂ ਨੇ ਆਪ ਦਾ ਆਪ ਵਾਰਤਾ ਹਿੰਦੁਸਤਾਨ ਨੂੰ ਇਕੱਠਾ ਰੱਖਣ ਵਾਸਤੇ।
ਹੂੰ ਹੂੰ ਹੂੰ
ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਕਹਿਣਾ ਚਾਹੂੰਗਾ ਕਿ ਜੀ ਜੇ ਗੁਰੂ ਸਾਹਿਬ ਨਾ ਹੁੰਦੇ ਤਾਂ ਹਿੰਦੁਸਤਾਨ ਨਾ ਹੁੰਦਾ, ਤੇ ਜੇ ਹਿੰਦੁਸਤਾਨ ਨਾ ਹੁੰਦਾ ਤੇ ਅੱਜ ਪ੍ਰਧਾਨ ਮੰਤਰੀ ਸਾਹਿਬ ਨੇ ਆਪਦੀ ਪ੍ਰਧਾਨ ਮੰਤਰੀ ਵਾਲੀ ਕੁਰਸੀ ਕਿੱਥੇ ਡਾਹੀ ਹੁੰਦੀ?
ਜੀ, ਹੂੰ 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 ਨਹੀਂ, ਦੇਖੋ ਉਹ ਤਾਂ ਬਿਲਕੁਲ ਹੈ।
ਇਹੀ ਸੋਚ ਲੈਂਦੇ ਤਾਂ ਜ਼ਰੂਰ ਆਉਂਦੇ ਉਹ।
ਮੈਂ ਇੱਕ ਹੋਰ ਚੀਜ਼ ਜਾਣਨੀ ਚਾਹੁੰਦਾ ਕਿ ਤੁਹਾਡਾ ਗਿਲਾ BJP ਦੇ ਨਾਲ ਜ਼ਿਆਦਾ ਹੈ, ਬਾਕੀ ਪਾਰਟੀਆਂ ਨਾਲ ਕਿਉਂ ਨਹੀਂ? ਤੁਸੀਂ ਕਿਹਾ ਕਿ ਮੈਂ ਸੁਖਬੀਰ ਬਾਦਲ ਨੂੰ ਵੀ ਇਨਵਾਈਟ ਕੀਤਾ, ਉਹ ਨਹੀਂ ਪਹੁੰਚੇ।
ਸਾਰਿਆਂ ਨਾਲ ਹੈ ਜੀ,
ਰਾਜਾ ਵੜਿੰਗ ਨੂੰ ਇਨਵਾਈਟ ਕੀਤਾ, ਉਹ ਨਹੀਂ ਪਹੁੰਚੇ।
ਸਾਰਿਆਂ ਨਾਲ ਹੈ, ਸਾਰਿਆਂ ਨਾਲ ਹੈ ਜੀ, ਸਾਰਿਆਂ ਨਾਲ ਹੈ।
ਨਹੀਂ, ਤੁਸੀਂ BJP ਦੇ ਉੱਤੇ ਜ਼ਿਆਦਾ ਹਮਲਾਵਰ ਹੋ।
ਪਰ ਕਿਉਂਕਿ ਹਿੰਦ
ਮੈਨੂੰ ਲੱਗਦਾ ਕਿ ਲੀਡਰ ਆਫ ਆਪੋਜੀਸ਼ਨ ਜਿਹੜੇ ਪਾਰਲੀਮੈਂਟ ਦੇ ਵਿੱਚ ਹੈਗੇ ਨੇ ਰਾਹੁਲ ਗਾਂਧੀ, ਉਹਨਾਂ ਨੂੰ ਵੀ ਸੱਦਾ ਗਿਆ ਹੋਏਗਾ, ਉਹ ਵੀ ਨਹੀਂ ਪਹੁੰਚੇ।
ਕਿਉਂਕਿ ਜਿੰਨਾ ਨਹੀਂ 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 ਭਾਈ ਸਾਹਿਬ, ਗੱਲ ਸਮਝੋ ਇੱਕ ਮਿੰਟ।
ਹੂੰ
ਹਿੰਦੁਸਤਾਨ ਦੇ ਉੱਪਰ ਰਾਜ ਕੌਣ ਕਰ ਰਿਹਾ ਇਸ ਸਮੇਂ ਤੇ ਹਿੰਦੁਸਤਾਨ ਨੂੰ ਬਚਾਇਆ ਕਿਹਨੇ?
ਹੂੰ ਉਹ ਤਾਂ ਜੀ,
ਸਭ ਤੋਂ ਪਹਿਲਾਂ ਵੱਡਾ ਗਿਲਾ ਤਾਂ ਉਸੇ ਪ੍ਰਤੀ ਹੋਊਗਾ ਨਾ ਜੀ।
ਹੂੰ
ਬਾਕੀ ਦੇ ਨੇ ਜਿਹੜੇ, ਬਾਕੀ ਦਾ ਹਰੇਕ ਬੰਦੇ ਦੀ ਆਪਦੀ ਸੋਚ ਹੈ।
ਹੂੰ
ਸੋ ਮੇਰੇ ਕਹਿਣ ਦਾ ਮਤਲਬ ਹੈ ਗਿਲਾ ਉਹਨਾਂ ਪ੍ਰਤੀ ਡੈਫੀਨੇਟਲੀ ਸਾਰਿਆਂ ਪ੍ਰਤੀ ਹੈਗਾ ਜਿਹੜੇ ਨਹੀਂ ਆਏ ਹੈਗੇ, ਇਨਵੀਟੇਸ਼ਨ ਦੇ ਬਾਵਜੂਦ ਨਹੀਂ ਆਏ ਹੈਗੇ।
ਜੀ, ਹੂੰ ਚਲੋ ਅਰੋੜਾ ਜੀ, ਇੱਕ ਆਖਰੀ ਸਵਾਲ ਕਿ ਜੀ ਜੀ, ਤੁਹਾਨੂੰ ਲੱਗਦਾ ਕਿ ਸਟੇਜ ਉਸ ਤਰੀਕੇ ਦੀ ਬਣ ਨਹੀਂ ਪਾਈ ਜਿਵੇਂ ਤੁਸੀਂ ਉਮੀਦ ਕਰ ਰਹੇ ਸੀਗੇ?
ਆਉਂਦੇ ਤਾਂ ਚੰਗਾ ਲੱਗਦਾ ਸਾਨੂੰ ਤੇ ਪੰਜਾਬ ਨੂੰ ਵੀ ਚੰਗਾ ਲੱਗਦਾ। ਤੇ ਇੱਕ ਜੋ ਆਪਾਂ ਭਾਈਚਾਰਕ ਸਾਂਝ ਦੀ ਗੱਲ ਕਰਦੇ ਹਾਂ ਜੀ,
ਕਿਉਂਕਿ ਆਮ ਤੌਰ ਤੇ ਅਜਿਹੇ ਧਾਰਮਿਕ ਸਮਾਗਮਾਂ ਦੇ ਵਿੱਚ ਮੈਂ ਜਾਖੜ ਸਾਹਿਬ ਨੂੰ ਵੀ ਇਹ ਸਵਾਲ ਕੀਤਾ ਸੀ ਕਿ ਜਦੋਂ ਆਸਥਾ ਦਾ ਜਾਂ ਧਰਮ ਦਾ ਜ਼ਿਕਰ ਹੁੰਦਾ ਤਾਂ ਫਿਰ ਸਿਆਸੀ ਵਿਚਾਰਧਾਰਾ ਨੂੰ ਪਿੱਛੇ ਛੱਡ ਕੇ ਕਈ ਵਾਰ ਪੋਲੀਟੀਕਲ ਪਾਰਟੀਆਂ ਦੇ ਆਗੂ ਸਟੇਜਾਂ ਦੇ ਉੱਤੇ ਇਕੱਠੇ ਨਜ਼ਰ ਆਉਂਦੇ ਨੇ।
ਨਹੀਂ
ਜੇ 350ਵੇਂ ਦਿਹਾੜੇ ਦੇ ਉੱਤੇ, ਸ਼ਹੀਦੀ ਦਿਹਾੜੇ ਤੇ ਇਕੱਠੇ ਹੁੰਦੇ ਤਾਂ ਵੱਖਰੀ ਗੱਲ ਹੁੰਦੀ, ਪਰ ਉਹ ਕਹਿੰਦੇ ਕਿ ਤੁਹਾਡੀ ਜ਼ਿੰਮੇਵਾਰੀ ਹੈ, ਕਿ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਸਾਰਿਆਂ ਨੂੰ ਇਕੱਠੇ ਇੱਕ ਸਟੇਜ ਦੇ ਉੱਤੇ ਨਹੀਂ ਲੈ ਕੇ ਆ ਸਕੇ। ਤੁਸੀਂ ਐਸਜੀਪੀਸੀ ਤੋਂ ਵੱਖਰੀ ਸਟੇਜ ਲਾਈ ਤਾਂ ਫਿਰ ਸਾਰਿਆਂ ਨੇ ਆਪਣੀ ਆਪਣੀ ਸਟੇਜ ਲਗਾ ਲਈ।
ਮੈਨੂੰ ਤੁਸੀਂ ਇੱਕ ਗੱਲ ਸਮਝਾਓ ਜੀ, ਤੁਸੀਂ ਰਾਹੁਲ ਜੀ, ਮੈਂ aman arora ਕੀ ਕਹਿੰਦਾ ਛੱਡ ਦੋ ਉਸ ਗੱਲ ਨੂੰ, ਜਾਂ ਜਾਖੜ ਸਾਹਿਬ ਕੀ ਕਹਿੰਦਾ ਛੱਡ ਦੋ ਉਸ ਗੱਲ ਨੂੰ।
ਹੂੰ
ਮੈਨੂੰ ਤੁਸੀਂ ਇੱਕ ਗੱਲ ਕਹੋ ਕਿ ਅਮਨ ਜੀ ਤੁਹਾਡੇ ਪ੍ਰੋਗਰਾਮ ਦੇ ਵਿੱਚ ਜਾਂ ਤੁਹਾਡੀ ਸੋਚ ਦੇ ਵਿੱਚ ਜਾਂ ਤੁਹਾਡੀ ਨੀਅਤ ਦੇ ਵਿੱਚ ਆਹ ਕਮੀ ਸਾਨੂੰ ਨਜ਼ਰ ਆਈ ਤੇ ਜਿਹਦੀ ਵਜ੍ਹਾ ਕਰਕੇ ਬਾਕੀ ਪਾਰਟੀਆਂ ਦੇ ਲੀਡਰ ਨਹੀਂ ਪਹੁੰਚੇ ਹੈਗੇ, ਦੱਸੋ ਮੈਨੂੰ।
ਹੂੰ ਠੀਕ ਹੈ, ਮਤਲਬ ਤੁਸੀਂ ਕਹਿ ਰਹੇ ਹੋ ਮੈਂ ਆਪਣੀ ਤਰਫ ਤੋਂ ਅਸੀਂ 100% ਦਿੱਤਾ।
ਦੱਸੋ। ਐਸਜੀਪੀਸੀ ਐਸੀ ਸੁਣੋ, ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜੀ।
ਠੀਕ ਹੈ, ਬਿਲਕੁਲ।
ਜਦੋਂ ਮੈਂ ਤੁਹਾਨੂੰ ਕਹਿ ਰਿਹਾ ਵੀ ਸਾਰਿਆਂ ਨੂੰ ਇਨਵਾਈਟ ਕੀਤਾ, ਫਿਰ ਵੀ ਕੋਈ ਨਹੀਂ ਆਇਆ।
ਹੂੰ
ਐਸਜੀਪੀਸੀ ਦਾ ਹੁਣ ਮੈਨੂੰ ਇੱਕ ਗੱਲ ਹੋਰ ਦੱਸੋ, ਮੈਂ ਐਸਜੀਪੀਸੀ ਨੂੰ ਪੁੱਛਣਾ ਚਾਹੁੰਦਾ, ਬੜੀ ਸਤਿਕਾਰਯੋਗ ਸੰਸਥਾ ਹੈ, ਮੈਂ ਪੁੱਛਣਾ ਚਾਹੁੰਦਾ ਵੀ ਐਸਜੀਪੀਸੀ ਤਾਂ ਸਾਨੂੰ ਕਹਿੰਦੀ ਸੀ ਵੀ ਇਹ ਕੰਮ ਸਰਕਾਰਾਂ ਦੇ ਨਹੀਂ ਹੁੰਦੇ, ਕਿਉਂ ਨਹੀਂ ਹੁੰਦੇ ਜੀ?
ਹੂੰ
ਕੀ ਸਰਕਾਰਾਂ ਦੀ ਇਹ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਦੇ ਨਾਲ ਆਉਣ ਵਾਲੀ ਪੀੜ੍ਹੀ ਨੂੰ ਜੋੜਦੇ? ਇਹ ਸਰਕਾਰ ਦਾ ਕੰਮ ਕਿਉਂ ਨਹੀਂ ਹੋ ਸਕਦਾ ਹੈਗਾ?
ਹੂੰ
ਤੇ ਫਿਰ ਜੇ ਆਪਾਂ ਗੁਰੂ ਸਾਹਿਬ ਦੀ ਗੱਲ ਕਰ ਰਹੇ ਹਾਂ, ਗੁਰੂ ਤੇਗ ਬਹਾਦਰ ਸਾਹਿਬ ਦੀ, ਉਹ ਇਕੱਲੇ ਸਿੱਖ ਧਰਮ ਦੇ ਸੀਗੇ ਜਾਂ ਪੂਰੀ ਇਨਸਾਨੀਅਤ ਦੇ ਸੀਗੇ?
ਜੀ, ਹੂੰ
ਐਸਜੀਪੀਸੀ ਗੱਲ ਕਰਦੀ ਹੋਊਗੀ ਇਕੱਲੀ ਸਿੱਖ ਧਰਮ ਦੀ। ਪੰਜਾਬ ਸਰਕਾਰ ਹਰ ਧਰਮ, ਮਜ਼ਹਬ, ਫਿਰਕੇ, ਹਰ ਜਾਤੀ ਪਾਤੀ ਦੇ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ।
ਹੂੰ
ਇਨਫੈਕਟ ਉਹਨਾਂ ਨਾਲੋਂ ਵੀ ਪਹਿਲਾਂ ਪੰਜਾਬ ਸਰਕਾਰ ਦਾ ਹੱਕ ਬਣਦਾ ਸੀਗਾ ਜਿਹੜਾ ਕਿ ਅਸੀਂ ਅਦਾ ਕੀਤਾ, ਨਾ ਅਸੀਂ ਉਹਨਾਂ ਤੇ ਆਬਜੈਕਸ਼ਨ ਕੀਤਾ, ਤੇ ਉਹਨਾਂ ਨੇ ਸਾਡੇ ਤੇ ਕਿਉਂ, ਤਾਂ ਮੇਰੇ ਤੋਂ ਸਮਝ ਨਹੀਂ ਆਈ ਹੈਗੀ ਅਜੇ ਤੱਕ।
ਹੂੰ ਹੂੰ ਠੀਕ ਹੈ ਜੀ
ਤੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਹੈ ਜੀ ਕਿ ਜਦੋਂ ਤੁਸੀਂ ਜਿੰਨੇ ਵੱਡੇ ਹੁੰਦੇ ਹੋ ਨਾ ਜੀ, ਓਨਾ ਤੁਹਾਨੂੰ ਦਿਲ ਵੱਡਾ ਰੱਖਣਾ ਚਾਹੀਦਾ ਤਾਂ ਕਿ ਸਾਰਿਆਂ ਨੂੰ ਬੁੱਕਲ ਦੇ ਵਿੱਚ ਤੁਸੀਂ ਲੈ ਕੇ ਚੱਲ ਸਕੋ।
ਜੀ, ਹੂੰ
ਜੇ ਤੁਸੀਂ ਆਪ ਹੀ ਦਿਲ ਛੋਟਾ ਰੱਖੋਗੇ ਤੇ ਫਿਰ ਭਾਈ ਆਹੀ ਹੋਊਗਾ ਜੋ ਹੁਣ ਹੋ ਰਿਹਾ।
ਹੂੰ ਚਲੋ, ਮਤਲਬ ਤੁਹਾਡੀ ਸਟੇਟਮੈਂਟ ਇਹੀ ਹੈ ਕਿ ਦਿਲ ਛੋਟਾ ਦਿਲ ਵੱਡਾ ਨਹੀਂ ਕੀਤਾ ਗਿਆ ਬੀਜੇਪੀ ਜਾਂ ਕੇਂਦਰ ਦੀ ਸਰਕਾਰ ਜਾਂ ਸਿੱਧਾ ਪ੍ਰਧਾਨ ਮੰਤਰੀ ਦੇ ਵੱਲੋਂ। ਜੇ ਉਹ ਇੱਥੇ ਆਉਂਦੇ ਤਾਂ ਡੈਫੀਨਿਟਲੀ ਚੰਗਾ ਤਾਂ ਲੱਗਦਾ, ਉਸ ਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈ, ਸਭ ਨੂੰ ਵਧੀਆ ਲੱਗਦਾ, ਪੰਜਾਬ ਨੂੰ ਵੀ ਵਧੀਆ ਲੱਗਦਾ।
ਸਾਨੂੰ ਆਪ ਨੂੰ ਚੰਗਾ ਲੱਗਦਾ ਜੀ।